ਡਾਕਟਰ ਮੋਮਿਤਾ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ। ਡਾਕਟਰ ਮੋਮਿਤਾ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ। ਡਾਕਟਰ ਮੋਮਿਤਾ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ। ਡਾਕਟਰ ਮੋਮਿਤਾ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ। ਡਾਕਟਰ ਮੋਮਿਤਾ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ। ਡਾਕਟਰ ਮੋਮਿਤਾ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ। ਡਾਕਟਰ ਮੋਮਿਤਾ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ।
ਧੱਕੇਸ਼ਾਹੀ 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 ਡਾਕਟਰ ਮੋਮਿਤਾ ਦੇ ਕਾਤਲਾਂ ਨੂੰ
नहीं चलेगी। नहीं चलेगी। नहीं चलेगी। नहीं चलेगी। ਫਾਂਸੀ ਦਿਓ, ਫਾਂਸੀ ਦਿਓ।
ਡਾਕਟਰ ਮੋਮਿਤਾ ਦੇ ਕਾਤਲਾਂ ਨੂੰ
ਫਾਂਸੀ ਦਿਓ, ਫਾਂਸੀ ਦਿਓ।
ਡਾਕਟਰ ਮੋਮਿਤਾ ਦੇ ਕਾਤਲਾਂ ਨੂੰ
ਫਾਂਸੀ ਦਿਓ, ਫਾਂਸੀ ਦਿਓ।
ਜੈ ਭੀਮ।
ਜੈ ਭਾਰਤ।
ਜੈ ਭੀਮ।
ਜੈ ਭਾਰਤ।
ਜੈ ਭੀਮ।
ਜੈ ਭਾਰਤ।
ਜੈ ਭੀਮ।
ਜੈ ਭਾਰਤ।
हम
क्या चाहते हैं? हम क्या चाहते हैं? हम क्या चाहते हैं? देश की बेटियों को इंसाफ दो। देश की बेटियों को, देश की बेटियों को, देश की बहुओं को।
ਸਾਹਿਬ ਤੇਰੀ ਸੋਚ ਤੇ
ਡਾਕਟਰ ਮੋਮਿਤਾ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ। ਡਾਕਟਰ ਮੋਮਿਤਾ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ। ਜੈ ਭੀਮ। ਜੈ ਭਾਰਤ। ਜੈ ਭੀਮ। ਜੈ ਭਾਰਤ। ਜੈ ਭੀਮ। ਜੈ ਭਾਰਤ। ਜੈ ਭੀਮ। ਜੈ ਭਾਰਤ।
ਬਾਹਰ ਨਿਕਲੋ ਮਕਾਨੋਂ से,
जंग लड़ो बेईमानों से।
बाहर निकलो मकानों से,
जंग लड़ो बेईमानों से।
फांसी दो, फांसी दो, फांसी दो, फांसी दो।
ਡਾਕਟਰ ਮੋਮਿਤਾ ਦੇ ਕਾਤਲਾਂ ਨੂੰ
ਫਾਂਸੀ ਦਿਓ, ਫਾਂਸੀ ਦਿਓ।
ਡਾਕਟਰ ਮੋਮਿਤਾ ਦੇ ਕਾਤਲਾਂ ਨੂੰ
ਫਾਂਸੀ ਦਿਓ, ਫਾਂਸੀ ਦਿਓ।
ਭੀਮ।
ਜੈ ਭਾਰਤ।
ਦਰਿੰਦਗੀ ਕਰਨ ਵਾਲਿਆਂ ਨੂੰ, ਦਰਿੰਦਗੀ ਕਰਨ ਵਾਲਿਆਂ ਨੂੰ।
ਜੈ ਭੀਮ, ਜੈ ਭੀਮ, ਜੈ ਭੀਮ। बाहर निकलो मकानों से,
जंग लड़ो बेईमानों से।
बाहर निकलो मकानों से, जंग लड़ो बेईमानों से।
ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਟਿੱਕੀ ਟਿੱਕੀ
ਕਿਸ ਰੋਸ ਵਜੋਂ ਕਰ ਰਹੇ ਹਾਂ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈ, ਪੱਛਮੀ ਬੰਗਾਲ ਦੇ ਕਲਕੱਤਾ ਦੇ ਵਿੱਚ ਆਰਜੀ ਕਰ ਹਸਪੀਟਲ ਦੇ ਵਿੱਚ ਡਿਊਟੀ ਕਰ ਰਹੀ ਭੈਣ ਮੋਮਿਤਾ ਦੇਵਨਾਥ ਜੀ ਦਾ ਰੋਸ ਮਾਰਚ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਵੱਲੋਂ ਸ਼੍ਰੀਮਤੀ ਰਾਣੀ ਗਿੱਲ ਜੀ ਅਤੇ ਭਾਰਤ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜੇ ਇਹ ਦਰਿੰਦਗੀ ਕਰਦੇ ਹਨ, ਉਹਨਾਂ ਨੂੰ ਵੱਧ ਤੋਂ ਵੱਧ ਮੌਤ ਦੀ ਸਜ਼ਾ ਦਿੱਤੀ ਜਾਵੇ। ਇਸ ਤੋਂ ਘੱਟ ਕੁਛ ਨਾ ਹੋਵੇ, ਜਲਦੀ ਤੋਂ ਜਲਦੀ ਦੇ ਨਾਲ ਇਹੋ ਜਿਹਾ ਕੰਮ ਹੋ ਜਾਵੇ, ਕਿਉਂਕਿ ਭਾਰਤ ਦੇਸ਼ ਸਾਡਾ ਹੈ, ਇਹ ਸਭ ਸਾਡੀਆਂ ਹੀ ਧੀਆਂ ਭੈਣਾਂ ਹਨ। ਸਾਨੂੰ ਪਤਾ ਹੋਣਾ ਚਾਹੀਦਾ ਹੈ। ਕੁਝ ਦਿਨ ਪਹਿਲਾਂ ਆਪਣੇ ਹੀ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਡਾਕਟਰ ਆਪਣੀ ਡਿਊਟੀ ਤੋਂ ਵਾਪਸ ਆ ਰਹੀ ਸੀ, ਗੁਰੂ ਨਾਨਕ ਹਸਪੀਟਲ ਦੇ ਵਿੱਚੋਂ ਡਾਕਟਰ ਵਾਪਸ ਆ ਰਹੀ ਸੀ, ਉਸ ਦੇ ਨਾਲ ਵੀ ਲੁੱਟ ਖਸੁੱਟ ਹੋਈ। ਇਹ ਬਹੁਤ ਹੀ ਸ਼ਰਮਨਾਕ ਘਟਨਾਵਾਂ ਹੋ ਰਹੀਆਂ ਹਨ।
ਜੀ, ਕੀ ਨਾਮ ਹੈ ਪ੍ਰਧਾਨ ਜੀ, ਕੀ ਅੱਜ
ਮੈਂ ਤ੍ਰਿਵੇਸ਼ ਕੁਮਾਰ ਗਿੱਲ, ਜਨਰਲ ਸੈਕਟਰੀ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ, SC department. ਅੱਜ ਅਸੀਂ ਇਹ ਜਿਹੜਾ ਕੈਂਡਲ ਮਾਰਚ ਕੱਢਿਆ ਹੈ, ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਵੱਲੋਂ ਰਾਣੀ ਪ੍ਰਧਾਨ ਜੀ ਅਤੇ ਪਾਇਲ ਡਿਸਟ੍ਰਿਕਟ ਪ੍ਰਧਾਨ ਜੀ ਦੇ ਰਹਿਨੁਮਾਈ ਹੇਠ ਪੱਛਮੀ ਬੰਗਾਲ ਦੇ ਕਲਕੱਤਾ ਵਿਖੇ ਆਰਜੀ ਹਸਪੀਟਲ ਦੇ ਅੰਦਰ ਕੰਮ ਕਰ ਰਹੀ ਡਾਕਟਰ ਮੋਮਿਤਾ ਦੇਵਨਾਥ ਜੀ ਨਾਲ ਬਲਾਤਕਾਰ ਕਰਨ ਦੇ ਬਾਅਦ ਉਸ ਦੀ ਹੱਤਿਆ ਕਰ ਦਿੱਤੀ ਗਈ, ਜਿਹੜਾ ਕਿ ਇੱਕ ਬਹੁਤ ਹੀ ਸ਼ਰਮਨਾਕ ਦਰਿੰਦਗੀ ਵਾਲਾ ਕੰਮ ਹੈ। ਇਹਨਾਂ ਦਰਿੰਦਿਆਂ ਨੂੰ, ਇਹਨਾਂ ਲੋਕਾਂ ਨੂੰ ਫਾਂਸੀ ਦੀ ਸਜ਼ਾ ਦੀ ਅਸੀਂ ਮੰਗ ਕਰ ਰਹੇ ਹਾਂ। ਇਹਨਾਂ ਨੂੰ ਫਾਂਸੀ ਦੀ ਸਜ਼ਾ ਜਲਦੀ ਤੋਂ ਜਲਦੀ ਹੋਣੀ ਚਾਹੀਦੀ ਹੈ। ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ, ਭਾਰਤ ਸਰਕਾਰ ਨੂੰ, ਕਿ ਜਿੱਥੇ ਜਿੱਥੇ ਵੀ ਕੋਈ ਪ੍ਰਾਈਵੇਟ ਸੰਸਥਾਵਾਂ ਹਨ, ਡਾਕਟਰ ਹਨ, ਜਿੱਥੇ ਜਿੱਥੇ ਵੀ ਸਭ ਦੀਆਂ ਧੀਆਂ ਭੈਣਾਂ ਨੌਕਰੀ ਕਰਦੀਆਂ ਹਨ, ਉੱਥੇ ਇਹਨਾਂ ਦੀ ਰੱਖਿਆ ਦੇ ਵਾਸਤੇ ਵੱਧ ਤੋਂ ਵੱਧ ਰੱਖਿਆ ਬਲ ਲਗਾਏ ਜਾਣ, ਸਪੈਸ਼ਲ ਫੋਰਸਾਂ ਬਣਾਈਆਂ ਜਾਣ ਇਹਨਾਂ ਦੀ ਰੱਖਿਆ ਦੇ ਵਾਸਤੇ। ਨਹੀਂ ਤਾਂ ਇਹ ਤਾਂ ਘਰੋਂ ਨਿਕਲ ਕੇ ਡਿਊਟੀ ਤੇ ਕਿਸ ਤਰ੍ਹਾਂ ਕੱਲ੍ਹ ਨੂੰ ਜਾਣਗੀਆਂ? ਅੰਮ੍ਰਿਤਸਰ ਵਿੱਚ ਵੀ ਪਰਸੋਂ ਚੌਥ ਇਹੋ ਹੀ ਘਟਨਾ ਹੋਈ ਆ। ਰਾਤ ਡਾਕਟਰ ਆਪਣੇ ਘਰ ਜਾ ਰਹੀ, ਆਪਣਾ ਹੋਸਟਲ ਦੇ ਵਿੱਚ, ਉੱਥੇ ਉਹਦੀ ਲੁੱਟਮਾਰ ਕੀਤੀ ਗਈ। 20 ਘੰਟਿਆਂ ਦੇ ਬਾਅਦ ਪਰਚਾ ਦਰਜ ਕੀਤਾ ਗਿਆ, ਜਦੋਂ ਕਿ ਉਸੇ ਵਕਤ ਪਰਚਾ ਦਰਜ ਹੋਣਾ ਚਾਹੀਦਾ ਹੈ। ਅਸੀਂ ਭਾਰਤ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹੋ ਜਿਹਿਆਂ ਲੋਕਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਜੈ ਭੀਮ, ਜੈ ਭਾਰਤ।
ਹਾਂਜੀ ਪ੍ਰਧਾਨ ਜੀ।
ਹਾਂਜੀ, ਜੈ ਭੀਮ, ਜੈ ਭਾਰਤ। ਮੈਂ ਲਖਵਿੰਦਰ ਸਿੰਘ ਸ਼ੇਰਗਿੱਲ। ਉਹ ਬੜੀ ਦੁਖਦਾਈ ਗੱਲ ਹੈ ਜਿਹੜੀ ਡਾਕਟਰ ਮੋਮਨਾ ਦੇਵਦਾਸ ਦਾ ਨਾਲ ਹੋਈ ਆ। ਦੇਖੋ, ਮੈਂ ਤੇ ਅਪੀਲ ਕਰਨਾ ਪੂਰੇ ਭਾਰਤ ਵਰਸ਼ ਨੂੰ ਕਿ ਆਪਣੀਆਂ ਬੇਟੀਆਂ ਨੂੰ ਪੜ੍ਹਾਈ ਲਿਖਾਈ ਦੇ ਨਾਲ ਨਾਲ ਉਹ ਮਾਰਸ਼ਲ ਆਰਟ ਵੀ ਸਿਖਾਉਣਾ ਚਾਹੀਦਾ ਅਤੇ ਨਾਲ ਹੀ 10 ਗੁਰੂ ਸਾਹਿਬਾਨ ਨੇ ਵੀ ਇਹ ਕਿਹਾ ਸੀ ਕਿ ਸਮੇਂ ਦਰ ਸਮੇਂ ਜਿੱਦਾਂ ਵੀ ਲੋੜ ਪੈਂਦੀ ਆ ਅਤੇ ਸ਼ਸਤਰ ਧਾਰਨਾ ਜ਼ਰੂਰ ਚਾਹੀਦੀ ਆ। ਔਰ ਮੈਂ ਉਹਨਾਂ ਦੇ ਕਥਨ ਦੀ ਗੱਲ ਕਰਨਾ ਕਿ ਆਪਣੀਆਂ ਬੇਟੀਆਂ ਨੂੰ ਸ਼ਸਤਰ ਵਿੱਦਿਆ ਵੀ ਸਿਖਾਓ, ਮਾਰਸ਼ਲ ਆਰਟ ਵੀ ਸਿਖਾਓ, ਪੜ੍ਹਾਈ ਤਾਂ ਜ਼ਰੂਰੀ ਆ ਅਤੇ ਉਹਦੇ ਨਾਲ ਨਾਲ ਆਪਣੀ ਤਾਂ ਕਿ ਆਪਣੀ ਆਤਮ ਰਕਸ਼ਾ ਨੂੰ ਉਹ ਪੂਰਾ ਕਰ ਸਕਣ, ਉਹਨਾਂ ਨੂੰ ਕਿਸੇ ਦੀ ਲੋੜ ਨਾ ਪਵੇ। ਕਿਉਂਕਿ ਜਿਹੜੀ ਵੀ ਕੰਮ ਹੋਏ ਆ ਇਹ ਸਰਕਾਰ ਦੀ ਨਲਾਇਕੀਆਂ ਦੇ ਕਾਰਨ ਹੋਇਆ, ਚਾਹੇ ਉਹ ਜਿਹੜੀ ਮਰਜ਼ੀ ਸਰਕਾਰ ਹੋਵੇ। ਅਸੀਂ ਸਰਕਾਰ ਨੂੰ ਇੱਕ ਚੇਤਾਵਨੀ ਵੀ ਦਿੰਦੇ ਹਾਂ ਅਤੇ ਇੱਕ ਬੇਨਤੀ ਵੀ ਕਰਦੇ ਹਾਂ ਕਿ ਦੇਖੋ, ਇਹ ਜਿਹੜੇ ਕੰਮ ਹੋ ਰਹੇ ਆ ਇਹ ਹੋਣੇ ਨਹੀਂ ਚਾਹੀਦੇ। ਸਰਕਾਰ ਚਾਹਵੇ ਤੇ 2 ਘੰਟਿਆਂ 'ਚ ਸਾਰਾ ਕੰਮ ਫਤਿਹ ਕਰ ਸਕਦੀ ਆ। ਔਰ ਮੈਂ ਆਪਣੇ ਪੰਜਾਬ ਦੇ CM ਨੂੰ ਬੇਨਤੀ ਕਰਾਂ ਕਿ ਦੇਖੋ, ਇਹ ਚੀਜ਼ ਨੂੰ ਜਿੰਨੀ ਵੀ ਛੇਤੀ ਹੋ ਸਕਦਾ ਇਹਨੂੰ ਨੱਥ ਪਾਈ ਜਾਵੇ, ਨਹੀਂ ਤੇ ਦੇਖੋ ਰੋਸ ਮਾਰਚ ਜਾਂ ਸਾਨੂੰ ਹੋਰ ਵੀ ਸੰਘਰਸ਼ ਕਰਨਾ ਪਿਆ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ। ਜਿੰਨੇ ਵੀ ਦੋਸ਼ੀ ਆ, ਮੈਂ ਤੇ ਅਪੀਲ ਕਰਾਂਗਾ ਕਿ ਉਹਨਾਂ ਨੂੰ ਸ਼ਰੇ ਬਾਜ਼ਾਰ ਗੋਲੀ ਮਾਰ ਦੇਣੀ ਚਾਹੀਦੀ ਆ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਇਹੋ ਜਿਹਾ ਕ੍ਰਾਈਮ ਜਿਹੜਾ ਕਰਨ ਦੀ ਸੋਚੇ ਉਹਨੂੰ ਹਮੇਸ਼ਾ ਇਸ ਗੱਲ ਤੋਂ ਡਰ ਹੋਵੇ ਕਿ ਮੈਨੂੰ ਇਸ ਗਲਤ ਕੰਮ ਦੀ ਸਜ਼ਾ ਗੋਲੀ ਹੋਣੀ ਚਾਹੀਦੀ ਆ, ਤਾਂ ਕਿ ਉਹ ਕੋਈ ਵੀ ਰਾਖਸ਼ ਪੈਦਾ ਨਾ ਹੋ ਸਕੇ। ਇਸੇ ਗੱਲ ਨਾਲ ਮੈਂ ਆਪਣੀ ਗੱਲ ਨੂੰ ਸਮਾਪਤ ਕਰਦਾ। ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ।
ਅੱਜ ਮੈਡਮ ਜੀ, ਅੱਜ ਆਪਣਾ ਨਾਮ ਬੋਲ ਕੇ ਤੇ ਅੱਜ ਜਿਹੜਾ ਕੈਂਡਲ ਮਾਰਚ ਕੱਢਿਆ ਗਿਆ ਜੀ।
ਜੈ ਭੀਮ, ਜੈ ਭਾਰਤ। ਮੈਂ ਰਾਣੀ ਗਿੱਲ, ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਮੀਤ ਪ੍ਰਧਾਨ ਪੰਜਾਬ। ਜੋ ਕਿ ਸਾਡੀ ਭੈਣ ਡਾਕਟਰ ਦੇ ਨਾਲ ਹੱਤਿਆਚਾਰ ਹੋਈ ਆ, ਜੋ ਗੰਦੇ ਲੋਕਾਂ ਨੇ, ਦੋਸ਼ੀਆਂ ਨੇ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਗੰਦੀ ਹਰਕਤ ਕੀਤੀ ਆ, ਉਹਨਾਂ ਨੂੰ ਜਿਹੜੀ ਬਣਦੀ ਸਜ਼ਾ ਵਾ, ਸਰਕਾਰਾਂ ਨੂੰ ਅਤੇ ਪ੍ਰਸ਼ਾਸਨ ਨੂੰ ਅਸੀਂ ਚੇਤਾਵਨੀ ਵੀ ਦਿੰਦੇ ਹਾਂ ਅਤੇ ਕਹਿੰਦੇ ਵੀ ਹਾਂ ਵੀ ਉਹਨਾਂ ਨੂੰ ਜ਼ਰੂਰ ਦੇਣੀ ਚਾਹੀਦੀ ਆ। ਜੇ ਉਹ ਨਹੀਂ ਇਸ ਤਰ੍ਹਾਂ ਉਹਨਾਂ ਨੂੰ ਕੋਈ ਸਜ਼ਾ ਦਿੰਦੇ ਤਾਂ ਇਸ ਤਰ੍ਹਾਂ ਹੀ ਮਤਲਬ ਕਿ ਜਿਹੜਾ ਵਾ ਅੰਦੋਲਨ ਇਹ ਚੱਲਦਾ ਰਹੇਗਾ, ਇਸ ਤਰ੍ਹਾਂ ਹੀ ਧਰਨੇ ਲੱਗਦੇ ਰਹਿਣਗੇ ਅਤੇ ਨਾਅਰੇਬਾਜ਼ੀਆਂ ਚੱਲਦੀਆਂ ਰਹਿਣਗੀਆਂ ਜਿੰਨਾ ਤੱਕ ਉਹਨਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਇਨਸਾਫ ਨਹੀਂ ਮਿਲਦਾ। ਇਸ ਕਰਕੇ ਕਿ ਸਮੇਂ ਤੋਂ ਸਮੇਂ ਵੇਖੋ ਕਿ ਜਿਸ ਤਰ੍ਹਾਂ ਵੀ ਆ, ਕੋਈ 15 ਸਾਲ ਦੀ ਦੇ ਨਾਲ ਮਹੀਨੇ ਦੇ ਮਹੀਨੇ ਕੋਈ ਨਾ ਕੋਈ ਰੇਪ ਹੁੰਦਾ ਰਹਿੰਦਾ ਵਾ ਅਤੇ ਹੱਤਿਆਚਾਰ ਜਿਹੜੀ ਆ ਹੁੰਦੀ ਰਹਿੰਦੀ ਆ। ਇਹਨਾਂ ਹੱਤਿਆਚਾਰਾਂ ਨੂੰ ਬਹੁਤੀ ਸਖਤ ਕਰਨ ਦੇ ਨਾਲ ਇਹਨਾਂ ਨੂੰ ਆਪਾਂ ਬੰਦ ਕਰਨ ਦੇ ਨਾਲ ਅਸੀਂ ਸਰਕਾਰਾਂ ਨੂੰ ਅਪੀਲ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ ਅਤੇ ਇਹਨਾਂ ਦੇ ਜਿਹੜੇ ਘਰ ਦੇ ਉਹਨੇ ਹੈਗੇ ਆ ਇਹਨਾਂ ਦੇ ਕਾਤਲ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਅਤੇ ਜੇ ਉਹਨਾਂ ਨੂੰ ਫਾਂਸੀ ਦੀ ਨਹੀਂ ਸਜ਼ਾ ਮਿਲਦੀ ਤਾਂ ਅਸੀਂ ਇਸ ਤਰ੍ਹਾਂ ਹੀ ਰੋਡ ਮਾਰਚ ਜਿਹੜੇ ਆ ਨਿੱਤ ਸਮਾਂ ਕਰਦੇ ਰਵਾਂਗੇ ਜਿੰਨਾ ਤੱਕ ਸਾਡੀਆਂ ਧੀਆਂ ਭੈਣਾਂ ਨਾਲ ਧੱਕੇ ਹੁੰਦੇ ਆ। ਅਤੇ ਸਰਕਾਰਾਂ ਬਿਲਕੁਲ ਉਹ ਗੰਗੀਆਂ ਬੋਲੀਆਂ ਹੋ ਕੇ ਬੈਠੀਆਂ ਵਾ ਅਤੇ ਜੋ ਵੀ ਕਰਵਾਉਣ ਡੀਆਂ ਵਾ ਸਰਕਾਰਾਂ ਕਰਵਾਉਣ ਡੀਆਂ ਵਾ। ਜਿੰਨਾ ਤੱਕ ਸਰਕਾਰਾਂ ਦਾ ਹੱਥ ਨਾ ਆਊਗਾ ਅਤੇ ਐਡੇ ਵੱਡੇ ਹਸਪਤਾਲ 'ਚ ਜਾ ਕੇ ਕੁੜੀ ਦੇ ਨਾਲ ਐਡਾ ਤਗੜਾ ਰੇਪ ਹੋਇਆ ਵਾ, ਉਹ ਕਿਸ ਤਰ੍ਹਾਂ ਹੋਇਆ ਵਾ ਕਿ ਜੇ ਉਹਨਾਂ ਦਾ ਕੋਈ ਹੱਥ ਆ ਅਤੇ ਉਹਦੇ ਨਾਲ ਇਹ ਧੱਕੇਸ਼ਾਹੀ ਹੋਈ ਆ।
ਇੰਨੀਆਂ ਗੱਲਾਂ ਕਹਿੰਦੇ ਹੋਏ ਮੈਂ ਸਮਾਂ ਮੰਗਦੀ। ਜੈ ਭੀਮ, ਜੈ ਭਾਰਤ।
ਮੈਡਮ, ਕੀ
ਮੈਂ ਪਾਇਲ, ਭਾਰਤੀਯ ਮੂਲ ਨਿਵਾਸੀ ਤੋਂ ਜ਼ਿਲ੍ਹਾ ਪ੍ਰਧਾਨ। ਮੈਂ ਇਹ ਬੇਨਤੀ ਕਰਦੀ ਹਾਂ ਕਿ ਜੋ ਇਹ ਕੁੜੀ ਨਾਲ ਹੋਇਆ, ਉਹਨੂੰ ਇਨਸਾਫ ਮਿਲਣਾ ਚਾਹੀਦਾ ਵਾ। ਜੇ ਆਪਣੇ ਸ਼ਹਿਰ 'ਚ, ਆਪਣੇ ਪੰਜਾਬ 'ਚ ਜੇ ਡਾਕਟਰ ਨਹੀਂ ਸੇਫ ਹੈਗੇ ਤਾਂ ਆਮ ਬੰਦਾ ਕਿੱਥੋਂ ਸੇਫ ਹੋ ਜਾਊਗਾ? ਜੇ ਕੋਈ ਗਰੀਬ ਘਰ ਹੁੰਦਾ ਤਾਂ ਉਹਨੂੰ ਹੁਣ ਤੱਕ ਬਹੁਤ ਕੁਛ ਹੋ ਜਾਣਾ ਸੀ, ਪਰ ਉਹਦੇ ਵਾਰੀ ਇੰਨਾ ਟਾਈਮ ਕਿਉਂ ਲੱਗਣ ਡਿਆ? ਉਹਨੂੰ ਫਾਂਸੀ 'ਤੇ ਕਿਉਂ ਨਹੀਂ ਚਾੜ੍ਹਿਆ ਜਾਂਦਾ? ਜੇ ਅੱਜ ਇਹਨੂੰ ਫਾਂਸੀ ਨਹੀਂ ਦਿੱਤੀ ਜਾਊਗੀ, ਕੱਲ੍ਹ ਨੂੰ ਇਹੋ ਜਿਹੇ 10 ਰਾਖਸ਼ ਹੋਰ ਉੱਠਣਗੇ, ਹੋਰ ਕੁੜੀਆਂ ਦੇ ਬਲਾਤਕਾਰ ਹੋਣਗੇ, ਹੋਰ ਕੁੜੀਆਂ ਦੇ ਰੇਪ ਹੋਣਗੇ, ਕਿਉਂਕਿ ਜਦੋਂ ਆਪਾਂ ਹੁਣ ਨਹੀਂ ਨੱਥ ਪਾਵਾਂਗੇ ਤਾਂ ਗਾਂਹ ਕਿੱਥੋਂ ਨੱਥ ਪਊਗੀ? ਇਸ ਕਰਕੇ ਮੈਂ ਚਾਹੁੰਦੀ ਹਾਂ ਕਿ ਜਲਦੀ ਤੋਂ ਜਲਦੀ ਉਸ ਕੁੜੀ ਨੂੰ ਇਨਸਾਫ ਮਿਲੇ, ਉਹਨੂੰ ਫਾਂਸੀ ਦਿੱਤੀ ਜਾਵੇ। ਅੱਜ ਅਸੀਂ ਕੈਂਡਲ ਮਾਰਚ ਕੀਤਾ, ਜੇ ਉਹਨੂੰ ਇਨਸਾਫ ਨਹੀਂ ਮਿਲੂਗਾ, ਕੱਲ੍ਹ ਨੂੰ ਅਸੀਂ ਸੜਕਾਂ 'ਤੇ ਵੀ ਉਤਰਾਂਗੇ। ਜੈ ਭੀਮ, ਜੈ ਭਾਰਤ।